ਹਾਲਾਤ ਕੀ ਨੇ ਇਸ ਵੇਲੇ ਉੱਥੇ? ਕਿੰਨਾ ਕੁ ਵੱਡਾ ਨੰਬਰ ਤੁਹਾਨੂੰ ਲੱਗ ਰਿਹਾ ਕਿ ਜਿਹੜੇ ਡਿਪੋਰਟ ਹੋ ਸਕਦੇ ਨੇ?
ਗੱਲ ਤਾਂ ਪੰਦਰਾਂ ਲੱਖ ਇਲੀਗਲ ਇਮੀਗ੍ਰੈਂਟਸ ਦੀ ਕੀਤੀ ਜਾ ਰਹੀ ਹੈ, ਇੱਕ ਪੁਆਇੰਟ ਪੰਜ ਮਿਲੀਅਨ ਦੀ, ਬਟ ਉਹਨਾਂ ਵਿੱਚੋਂ ਹੁਣ ਤੱਕ ਤਕਰੀਬਨ ਅੱਠ ਹਜ਼ਾਰ ਨੂੰ ਜਿਹੜਾ ਜਿਹੜਾ ਡਾਟਾ ਉਹ ਇਕੱਠਾ ਕੀਤਾ ਗਿਆ, ਜਿਹੜੇ ਸਪੈਸ਼ਲੀ ਇੰਡੀਅਨ ਨੇ।
ਹੂੰ ਹੂੰ
ਪਿਛਲੇ ਕੁਝ ਹਫ਼ਤਿਆਂ ਤੋਂ ਰੇਡਸ ਲਗਾਤਾਰ ਜਾਰੀ ਹੈ ਤੇ ਉਹ ਹਾਲੇ ਜਾਰੀ ਰਹਿਣਗੀਆਂ ਜਦ ਤੱਕ ਕਲੀਅਰ ਕੱਟ ਮੈਸੇਜ ਲੋਕਾਂ ਤੱਕ ਨਹੀਂ ਜਾਂਦਾ, ਤੇ ਹਾਲੇ ਉਹ ਰੁਕਣ ਵਾਲਾ ਨਹੀਂ।
ਠੀਕ ਹੈ। ਹੂੰ
ਉੱਥੇ ਜਿਹੜਾ ਇੱਕ ਬੰਦੇ ਕੋਲ ਪੇਪਰ ਹੈਗੇ, ਉਹ ਵੀ ਡਰਦਾ ਮਾਰਾ ਕੰਮ ਤੇ ਨਹੀਂ ਜਾ ਰਿਹਾ।
ਹੂੰ
ਸੋ ਉਹਨਾਂ ਲਈ ਮੈਸੇਜ, ਤੁਹਾਡੇ ਕੋਲ ਪੇਪਰ ਹੈ, ਤੁਹਾਡੇ ਕੋਲ ਵਰਕ ਪਰਮਿਟ ਹੈ, ਤੁਹਾਡੇ ਤੇ ਕੋਈ ਔਕੜ ਨਹੀਂ। ਸਮੱਸਿਆ ਉਹਨਾਂ ਨੂੰ ਆ ਜਿਹੜੇ ਅਨਡਾਕੂਮੈਂਟਡ ਬੰਦੇ ਬੈਠੇ।
ਰਾਹੀ ਸਾਹਿਬ, ਨੰਬਰ ਤੇ ਵੈਸੇ ਬਹੁਤ ਵੱਡਾ ਹੋਏਗਾ ਲੱਖਾਂ ਦੇ ਵਿੱਚ, ਇਹਨਾਂ ਦਾ ਹੋਏਗਾ ਕੀ ਫਿਰ? ਸਾਰਿਆਂ ਨੂੰ ਵਾਪਸ ਆਉਣਾ ਹੀ ਪਏਗਾ ਕਿ ਜਾਂ ਇਹਦੇ ਵਿੱਚੋਂ ਛਾਂਟੀ ਹੋਏਗੀ?
ਜਿੰਨਾ ਕੁ ਲੱਗ ਰਿਹਾ, ਜਿੰਨਾ ਕੁ ਮੈਸੇਜ ਦੇ ਦਿੱਤਾ ਉਹਨੇ, ਫਿਲਹਾਲ ਤੈਨੂੰ ਵਾਪਸ ਆਉਣਾ ਹੀ ਪਏਗਾ।
ਹੂੰ
ਇਸ ਤੋਂ ਇਲਾਵਾ ਤਕਰੀਬਨ ਹੋਰ ਸਵਾ ਲੱਖ ਬੰਦੇ ਦੀ ਲਿਸਟ ਤਿਆਰ ਕੀਤੀ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਅਮਰੀਕਾ ਤੋਂ ਡਿਪੋਰਟ ਹੋਣ ਦੀਆਂ ਖਬਰਾਂ ਨੇ ਇਸ ਵੇਲੇ ਬਹੁਤ ਲੋਕਾਂ ਦੀਆਂ ਚਿੰਤਾ ਵਧਾਈਆਂ ਹੋਈਆਂ ਨੇ। ਚਿੰਤਾ ਉਹਨਾਂ ਲੋਕਾਂ ਦੀ ਵੀ ਵਧੀ ਹੋਈ ਹੈ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਗਏ ਹੋਏ ਸੀਗੇ, ਉੱਥੇ ਇਸ ਵੇਲੇ ਰਹਿ ਰਹੇ ਨੇ। ਚਿੰਤਾ ਉਹਨਾਂ ਲੋਕਾਂ ਦੀ ਵੀ ਵਧੀ ਹੋਈ ਹੈ ਜਿਨ੍ਹਾਂ ਦੇ ਪੁੱਤ ਅਮਰੀਕਾ ਦੇ ਵਿੱਚ ਨੇ ਔਰ ਮਾਪੇ ਇੱਥੇ ਪੰਜਾਬ ਦੇ ਵਿੱਚ ਬੈਠੇ ਨੇ। ਹਰ ਕਿਸੇ ਨੂੰ ਫਿਕਰ ਇਹ ਲੱਗ ਰਹੀ ਹੈ ਕਿ ਕਿਤੇ ਉਹਨਾਂ ਦੇ ਪੁੱਤ ਨੂੰ ਵਾਪਸ ਨਾ ਭੇਜ ਦਿੱਤਾ ਜਾਏ, ਕਿਉਂਕਿ ਖਬਰਾਂ ਲਗਾਤਾਰ ਆ ਰਹੀਆਂ ਨੇ ਕਿ ਚਾਰ ਸੌ ਸਤਾਸੀ ਬੰਦੇ ਹੋਰ ਵਾਪਸ ਭੇਜੇ ਜਾ ਰਹੇ ਨੇ। ਕਿਹੜੇ ਉਹ ਸਤਾਸੀ ਚਾਰ ਸੌ ਸਤਾਸੀ ਲੋਕ ਹੈਗੇ ਨੇ, ਕਿਵੇਂ ਉਹਨਾਂ ਨੂੰ ਭੇਜਿਆ ਜਾਏਗਾ ਜਾਂ ਕਿੰਨੇ ਜਹਾਜ਼ ਹੋਰ ਆਉਣਗੇ, ਇਹਨਾਂ ਨੂੰ ਲੈ ਕੇ ਇਸ ਵੇਲੇ ਸਵਾਲ ਬਣਿਆ ਹੋਇਆ, ਕਿਉਂਕਿ ਅੰਕੜਾ ਬਹੁਤ ਵੱਡਾ ਹੈ ਕਿ ਸਾਰਿਆਂ ਨੂੰ ਡਿਪੋਰਟ ਕੀਤਾ ਜਾਏਗਾ ਕਿ ਜਾਂ ਫਿਰ ਇਹਦੇ ਉੱਪਰ ਕੁਝ ਹੋਰ ਵੀ ਹੋ ਸਕਦਾ। ਤਾਂ ਗੱਲਬਾਤ ਕਰਦੇ ਹਾਂ ਸਾਰੀ, ਮੇਰੇ ਨਾਲ ਸੁਖਚੈਨ ਸਿੰਘ ਰਾਹੀ ਜੀ ਮੌਜੂਦ ਹੈਗੇ ਨੇ ਆਰ ਐਸ ਗਲੋਬਲ ਤੋਂ। ਤਾਂ ਰਾਹੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੋ ਪ੍ਰੋਗਰਾਮ ਦੇਖ ਰਹੇ ਨੇ, ਵੀਡੀਓ ਦੇਖ ਰਹੇ ਨੇ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਮੇਰੀ ਸਮੁੱਚੀ ਟੀਮ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੀ ਲੱਗਦਾ ਕਿ ਇੱਕ ਜਹਾਜ਼ ਆ ਗਿਆ, ਹੋਰ ਜਹਾਜ਼ ਆਉਣਗੇ ਕਿ ਜਾਂ ਫਿਰ ਇਹ ਸਿਲਸਿਲਾ ਰੁਕ ਜੂ ਇੱਥੇ?
ਨਹੀਂ ਕਾਹਲੋਂ ਸਾਹਿਬ, ਇਹ ਸਿਲਸਿਲਾ ਹੁਣ ਰੁਕਣ ਵਾਲਾ ਨਹੀਂ ਆ, ਇਹ ਸਿਲਸਿਲਾ ਅੱਗੇ ਚੱਲੇਗਾ, ਕਿਉਂਕਿ ਜਿਹੜਾ ਹੁਣ ਪਿੱਛੇ ਉਹਨਾਂ ਦਾ ਪ੍ਰੈਜ਼ੀਡੈਂਟ ਬੈਠਾ ਹੈ, ਸੋ ਉਹਦੀ ਸੋਚ ਬੜੀ ਕਲੀਅਰ ਕੱਟ ਹੈ। ਮੈਸੇਜ ਦੇਣਾ ਉਹ ਤੁਸੀਂ ਵੀ ਅਸੀਂ ਸਾਹਮਣੇ ਦੇਖ ਲਿਆ, ਫੌਜੀ ਜਹਾਜ਼ ਵਿੱਚ ਈਵਨ ਕਿ ਛੋਟੇ ਬੱਚਿਆਂ ਨੂੰ ਵੀ ਹੱਥ ਕੜੀਆਂ ਲਵਾ ਕੇ ਇੱਥੇ ਭੇਜਿਆ ਜਾਣਾ ਐਂਡ ਅਣਮਨੁੱਖੀ ਵਹੀਰਾ ਮੇਰੇ ਹਿਸਾਬ ਨਾਲ ਕੀਤਾ ਜਾਣਾ।
ਹੂੰ
ਸੋ ਬੜਾ ਕਲੀਅਰ ਕੱਟ ਮੈਸੇਜ ਦੇਣਾ ਕਿ ਇਹ ਸਿਲਸਿਲਾ ਰੁਕਣ ਵਾਲਾ ਨਹੀਂ, ਕਿਉਂਕਿ ਇਲੈਕਸ਼ਨ 'ਚ ਆਉਣ ਤੋਂ ਪਹਿਲਾਂ ਉਹ ਅਨਾਉਂਸ ਕਰ ਚੁੱਕਾ ਸੀ ਕਿ ਇਲੀਗਲ ਇਮੀਗ੍ਰੈਂਟਸ ਉੱਤੇ ਮੈਂ ਕਾਰਵਾਈ ਕਰਾਂਗਾ।
ਹੂੰ
ਪਿਛਲੀ ਵਾਰ ਕਿਹਾ ਸੀ ਮੈਂ ਮੈਕਸੀਕੋ ਦੇ ਕੰਧ ਬਣਾਵਾਂਗਾ, ਉਹ ਵੀ ਵੱਡੀ ਕਰ ਦਿੱਤੀ ਉਹਨੇ।
ਹਾਂ
ਸੋ ਇਹ ਵੀ ਉਹਨੇ ਕਰਨਾ ਕਰਨਾ। ਬੇਸਿਕਲੀ ਜਿਹੜਾ ਪ੍ਰਵਾਸ ਹੈ ਨਾ ਕਾਹਲੋਂ ਸਾਹਿਬ, ਇਹ ਬਾਬੇ ਨਾਨਕ ਦੇ ਟਾਈਮ ਤੋਂ ਚੱਲਦਾ ਆ ਰਿਹਾ, ਇਹ ਚੱਲਣਾ ਕਦੀ ਰੁਕਣਾ ਨਹੀਂ।
ਹੂੰ ਹੂੰ
ਬਟ ਇੱਕ ਮੇਰੇ ਵਰਗਾ ਕੰਸਲਟੈਂਟ ਪਿਛਲੇ ਪੰਦਰਾਂ ਵੀਹ ਸਾਲ ਤੋਂ ਰੌਲਾ ਪਾ ਰਿਹਾ ਜੀ, ਜੈਨੂਅਨ ਲੀਗਲ ਤਰੀਕੇ ਜਾਓ।
ਹੂੰ
ਹੁਣ ਤੁਸੀਂ ਅੱਜ ਪੰਜਾਹ ਲੱਖ ਰੁਪਏ ਲਾ ਕੇ ਮੈਕਸੀਕੋ ਬਾਰਡਰ ਪਾਰ ਕਰਕੇ ਕਿਸੇ ਮੁਲਕ 'ਚ ਇਲੀਗਲ ਐਂਟਰੀ ਲਓਗੇ, ਤੇ ਉਹੀ ਪੈਸੇ ਲਾ ਕੇ ਤੁਸੀਂ ਇੱਥੇ ਹਿੰਦੁਸਤਾਨ 'ਚ ਬਥੇਰੇ ਕਾਰੋਬਾਰ ਕਰ ਸਕਦੇ ਹੋ।
ਹਾਂ ਹੂੰ
ਪੰਜਾਹ ਲੱਖ ਬੜੀ ਵੱਡੀ ਅਮਾਉਂਟ ਹੈ, ਬੈਂਕ 'ਚ ਜਮ੍ਹਾਂ ਕਰਾਓ ਸੱਤ ਪਰਸੈਂਟ ਦੇ ਵਿਆਜ ਦੇ ਹਿਸਾਬ ਨਾਲ, ਤਾਂ ਵੀ ਵਧੀਆ ਰੋਟੀ ਮੰਥਲੀ ਖਾਈ ਜਾ ਸਕਦੀ ਹੈ।
ਹੂੰ ਹੂੰ
ਪਰ ਜਦੋਂ ਤੁਸੀਂ ਆਪ ਹੀ ਇਲੀਗਲ ਰਸਤੇ ਤਿਆਰ ਕਰਨੇ ਸਿਰਫ ਆਪਣੀ ਮੁੱਛ ਨੂੰ ਖੜਾ ਰੱਖਣ ਲਈ ਵੀ ਨਹੀਂ ਜੀ ਮੈਂ ਪੰਜਾਬੀ ਹਾਂ ਤੇ ਮੈਂ ਜਾ ਕੇ ਉੱਥੇ ਥਾਪੀ ਦੇ ਹੱਥ ਮਾਰ ਕੇ, ਮਤਲਬ ਥਾਪੀ ਮਾਰ ਕੇ ਦਿਖਾਉਣਾ ਮੈਂ ਅਮਰੀਕਾ ਪਹੁੰਚ ਗਿਆ, ਤੇ ਉਹ ਫਿਰ ਕਿਤੇ ਨਾ ਕਿਤੇ ਜਿਹੜੀ ਵੀਡੀਓ ਨੇ ਉਹ ਸਰਕਾਰਾਂ ਤੱਕ ਵੀ ਪਹੁੰਚਦੀਆਂ ਨੇ, ਉਹ ਟਰੰਪ ਤੇ ਟਰੰਪ ਦੀ ਟੀਮ ਵੀ ਦੇਖਦੀਆਂ ਨੇ ਵੀ ਆਹ ਬੰਦੇ ਇੰਨੇ ਬੰਦੇ ਇੱਥੇ ਪਹੁੰਚ ਗਏ ਪਾਰ ਕਰਕੇ।
ਹੂੰ ਹਾਂ
ਤਾਂ ਉਹ ਸਿਲਸਿਲਾ ਰੁਕਣ ਵਾਲਾ ਨਹੀਂ ਆ।
ਹੂੰ
ਇਹਦੇ 'ਚ ਆਪਾਂ ਨੂੰ ਵੀ ਸਿਆਣੇ ਹੋਣ ਦੀ ਲੋੜ ਆ। ਜਿਹੜੇ ਉੱਥੇ ਬੈਠੇ ਨੇ, ਮੇਰੀ ਉਹਨਾਂ ਦੇ ਨਾਲ ਵੀ ਹਮਦਰਦੀ, ਜਿਹੜੇ ਵਾਪਸ ਆਏ ਆ ਉਹਨਾਂ ਨਾਲ ਵੀ ਹਮਦਰਦੀ ਹੈ।
ਹੂੰ
ਬਟ ਮੈਸੇਜ ਬੀਇੰਗ ਸਤਾਰਾਂ ਸਾਲ ਪੁਰਾਣਾ ਕੰਸਲਟੈਂਟ ਹੋਣ ਦੇ ਨਾਤੇ ਇਹੋ ਹੀ ਹੈ ਕਿ ਸਰਕਾਰਾਂ ਨੇ ਜਦੋਂ ਲੀਗਲ ਰਸਤੇ ਰੱਖੇ ਤੇ ਫਿਰ ਸਾਨੂੰ ਲੀਗਲ ਰਸਤੇ ਇਖਤਿਆਰ ਕਰਨੇ ਚਾਹੀਦੇ ਆ। ਅਮਰੀਕਾ ਛੱਡ ਕੇ ਦੁਨੀਆ ਦੇ ਕਿਸੇ ਮੁਲਕ 'ਚ ਜਾਣਾ, ਕੰਮ ਕਰਨ, ਪੜ੍ਹਾਈ ਕਰਨ, ਘੁੰਮਣ ਫਿਰਨ ਜਾਇਆ ਜਾ ਸਕਦਾ, ਬਸ਼ਰਤੇ ਤੁਸੀਂ ਸ਼ਰਤਾਂ ਪੂਰੀਆਂ ਕਰਦੇ ਹੋ, ਤੁਸੀਂ ਲੀਗਲ ਰਸਤੇ ਇਖਤਿਆਰ ਕਰਦੇ ਹੋ।
ਤੁਹਾਡੀ ਵੀ ਗੱਲਬਾਤ ਹੁੰਦੀ ਹੋਏਗੀ ਰਾਹੀ ਸਾਹਿਬ ਅਮਰੀਕਾ ਦੇ ਵਿੱਚ, ਹਾਲਾਤ ਕੀ ਨੇ ਇਸ ਵੇਲੇ ਉੱਥੇ, ਕਿੰਨਾ ਕੁ ਵੱਡਾ ਨੰਬਰ ਤੁਹਾਨੂੰ ਲੱਗ ਰਿਹਾ ਕਿ ਜਿਹੜੇ ਡਿਪੋਰਟ ਹੋ ਸਕਦੇ ਨੇ?
ਗੱਲ ਤਾਂ ਪੰਦਰਾਂ ਲੱਖ ਇਲੀਗਲ ਇਮੀਗ੍ਰੈਂਟਸ ਦੀ ਕੀਤੀ ਜਾ ਰਹੀ ਹੈ, ਇੱਕ ਪੁਆਇੰਟ ਪੰਜ ਮਿਲੀਅਨ ਦੀ, ਬਟ ਉਹਨਾਂ ਵਿੱਚੋਂ ਹੁਣ ਤੱਕ ਤਕਰੀਬਨ ਅੱਠ ਹਜ਼ਾਰ ਨੂੰ ਜਿਹੜਾ ਜਿਹੜਾ ਡਾਟਾ ਉਹ ਇਕੱਠਾ ਕੀਤਾ ਗਿਆ, ਜਿਹੜੇ ਸਪੈਸ਼ਲੀ ਇੰਡੀਅਨ ਨੇ, ਤੋਂ ਚਾਰ ਸੌ ਬਿਆਸੀ ਤੁਸੀਂ ਦੱਸਿਆ, ਉਹ ਤੋਂ ਵੈਸੇ ਛੇਤੀ ਵਾਪਸ ਆ ਜਾਣੇ।
ਹੂੰ
ਸੋ ਤਕਰੀਬਨ ਅੱਠ ਹਜ਼ਾਰ ਬੱਚਾ ਹੋਰ ਹੈ। ਪਰ ਇਸ ਤੋਂ ਇਲਾਵਾ ਹੋਰ ਬਥੇਰੇ ਇਹੋ ਜਿਹੇ ਸਟੂਡੈਂਟਸ ਨੇ, not only Indian ਜਾਂ ਹੋਰ ਮੁਲਕਾਂ ਦੇ, ਡਰ ਦਾ ਮਾਹੌਲ ਹੈ, ਕਿਉਂਕਿ ਸਾਡੇ ਬਥੇਰੇ ਭੱਜੇ ਭੇਜੇ ਬੱਚੇ ਉੱਥੇ ਆ, ਸਾਡੇ ਆਪਣੇ ਫਰੈਂਡਸ ਉੱਥੇ ਬਥੇਰੇ ਆ।
ਹੂੰ ਹੂੰ ਹੂੰ
ਉੱਥੇ ਜਿਹੜਾ ਇੱਕ ਬੰਦੇ ਕੋਲ ਪੇਪਰ ਹੈਗੇ, ਉਹ ਵੀ ਡਰਦਾ ਮਾਰਾ ਕੰਮ ਤੇ ਨਹੀਂ ਜਾ ਰਿਹਾ।
ਹੂੰ
ਸੋ ਉਹਨਾਂ ਲਈ ਮੈਸੇਜ, ਤੁਹਾਡੇ ਕੋਲ ਪੇਪਰ ਹੈ, ਤੁਹਾਡੇ ਕੋਲ ਵਰਕ ਪਰਮਿਟ ਹੈ, ਤੁਹਾਡੇ ਤੇ ਕੋਈ ਔਕੜ ਨਹੀਂ। ਸਮੱਸਿਆ ਉਹਨਾਂ ਨੂੰ ਆ ਜਿਹੜੇ ਅਨਡਾਕੂਮੈਂਟਡ ਬੰਦੇ ਬੈਠੇ, ਔਰ ਸਪੈਸ਼ਲੀ ਅਨਡਾਕੂਮੈਂਟਡ ਹੋਣ ਦੇ ਨਾਲ ਨਾਲ ਕਿਸੇ ਨਾ ਕਿਸੇ ਕ੍ਰਾਈਮ 'ਚ ਕੋਈ ਹੱਥ ਹੈ, ਚਾਹੇ ਕੋਈ ਡਰਾਈਵਿੰਗ ਆਫੈਂਸ ਹੋ ਗਿਆ, ਕੋਈ ਸ਼ਰਾਬ ਪੀ ਕੇ ਗੱਡੀ ਚਲਾ ਲਈ, ਜਾਂ ਕੋਈ, ਜਦੋਂ ਤੁਹਾਡਾ ਨਾਮ ਕਿਸੇ ਰੈਕਟ ਵਿੱਚ ਆ ਗਿਆ ਉਦੋਂ ਤੁਹਾਡੇ ਤੇ ਨਿਗਾਹ ਜ਼ਿਆਦੀ ਹੈ।
ਹੂੰ ਹਾਂ ਹੂੰ ਹੂੰ
ਬਟ ਯੈਸ, ਪਿਛਲੇ ਕੁਝ ਹਫ਼ਤਿਆਂ ਤੋਂ ਰੇਡਸ ਲਗਾਤਾਰ ਜਾਰੀ ਹੈ, ਤਾਂ ਉਹ ਹਾਲੇ ਜਾਰੀ ਰਹਿਣਗੀਆਂ ਜਦ ਤੱਕ ਕਲੀਅਰ ਕੱਟ ਮੈਸੇਜ ਲੋਕਾਂ ਤੱਕ ਨਹੀਂ ਜਾਂਦਾ, ਤੇ ਹਾਲੇ ਉਹ ਰੁਕਣ ਵਾਲਾ ਨਹੀਂ।
ਠੀਕ ਹੈ। ਹੂੰ ਕੀ ਦੱਸਦੇ ਨੇ ਉਧਰ ਦੇ ਹਾਲਾਤ, ਕੀ ਲੋਕ ਕੰਮਾਂ ਤੇ ਜਾ ਰਹੇ ਨੇ ਕਿ ਜਾਂ ਫਿਰ ਜਿਹੜੇ ਕੱਚੇ ਨੇ ਘਰਾਂ ਦੇ ਵਿੱਚ ਬੈਠੇ ਹੋਏ ਨੇ?
ਨਹੀਂ, ਦੇਖੋ, ਈਵਨ ਕਿ ਨਹੀਂ, ਜਿਹੜੇ ਕੱਚੇ ਉਹ ਤਾਂ ਘਰਾਂ 'ਚ ਬੈਠੇ ਬੈਠੇ ਕਾਹਲੋਂ ਸਾਹਿਬ, ਜਿਨ੍ਹਾਂ ਦੇ ਕੋਲ ਵਰਕ ਪਰਮਿਟ ਹੈ, ਸਟੂਡੈਂਟ ਹੈ, ਉੱਥੇ ਲੀਗਲ ਬੈਠਾ, ਉਹ ਵੀ ਡਰਦਾ ਵਿਚਾਰਾ ਜਾਣੀ ਦਾ ਖਰੇ ਮੈਨੂੰ ਕਿਤੇ ਕੱਢ ਨਾ ਦੇਣ ਮੁਲਕ 'ਚੋਂ।
ਹਾਂ ਹੂੰ ਹੂੰ
ਪਰ ਇਹੋ ਜਿਹਾ ਕੁਛ ਨਹੀਂ ਹੋਣਾ, ਕਿਉਂਕਿ ਜਿਹੜਾ ਅਮਰੀਕਾ ਹੈ, ਤੁਸੀਂ ਉਹਦਾ ਡੀਐਨਏ ਚੈੱਕ ਕਰੋ, ਉਹ ਲੋਕਾਂ ਦਾ ਬਣਾਇਆ ਮੁਲਕ ਹੈ।
ਹੂੰ
ਉੱਥੇ ਅਮਰੀਕਨ ਲੋਕ ਨਹੀਂਗੇ। ਜੇ ਮੈਂ ਗੱਲ ਕਰਾਂ ਤੇ ਅਮਰੀਕਾ ਲੋਕਾਂ ਵੱਲੋਂ ਵਸਾਇਆ ਗਿਆ ਪਿਛਲੇ ਸੌ ਦੋ ਸੌ ਸਾਲਾਂ 'ਚ ਮੁਲਕ ਹੈ, ਉਹ ਇਮੀਗ੍ਰੈਂਟਸ ਦੇ ਸਿਰ ਤੇ ਬਣਿਆ।
ਹਾਂ
ਬਟ ਯੈਸ, ਜਿਹੜੀ ਡੋਨਲਡ ਟਰੰਪ ਦੀ ਪਾਲਿਸੀਜ਼ ਨੇ, ਉਹਨੇ ਇਲੀਗਲ ਨੂੰ ਬਰਦਾਸ਼ਤ ਨਹੀਂ ਕਰਨਾ, ਉਹ ਕਲੀਅਰ ਕੱਟ ਮੈਸੇਜ ਦਿੱਤਾ ਉਹਨੇ।
ਹੂੰ ਹੂੰ
ਯੈਸ, ਮੈਸੇਜ ਇਹ ਹੈ ਕਿ ਡਰੇ ਲੋਕ ਪਏ ਨੇ, ਜਿਨ੍ਹਾਂ ਦੇ ਕੋਲ ਲੀਗਲ ਡਾਕੂਮੈਂਟ ਹੈਗੇ ਉਹ ਵੀ ਡਰੇ ਪਏ ਨੇ, ਬਟ ਉਹਨਾਂ ਨੂੰ ਮੇਰਾ ਮੈਸੇਜ ਇਹ ਹੈ, ਡਰਨ ਦੀ ਘਬਰਾਉਣ ਦੀ ਲੋੜ ਨਹੀਂ।
ਹੂੰ
ਤੁਸੀਂ ਲੀਗਲੀ ਉੱਥੇ ਬੈਠੇ ਹੋ, ਤੁਹਾਡੇ ਕੋਲ ਪੇਪਰ ਨੇ, ਤੁਹਾਡੇ ਕੋਲ ਉੱਥੋਂ ਦਾ ਵੀਜ਼ਾ ਹੈ, ਤੁਸੀਂ ਆਪਣੇ ਜੋ ਤੁਹਾਨੂੰ ਕੰਮ ਕਰਨ ਦੀ ਪਰਮਿਸ਼ਨ ਹੈ, ਤੁਹਾਨੂੰ ਪਾਰਟ ਟਾਈਮ ਜਾਂ ਫੁੱਲ ਟਾਈਮ ਕੰਮ ਦੀ ਪਰਮਿਸ਼ਨ ਕਰ ਸਕਦੇ ਹੋ।
ਹੂੰ
ਉਹਨਾਂ ਲਈ ਘਬਰਾਉਣ ਦੀ ਲੋੜ ਨਹੀਂ।
ਹੂੰ
ਪ੍ਰੋਬਲਮ ਉਹਨਾਂ ਨੂੰ ਆ ਜਿਹੜੇ ਅਮਰੀਕਾ ਵਿੱਚ ਪਹੁੰਚ ਤਾਂ ਗਏ, ਚਾਹੇ ਉਹ ਕੰਧ ਪਾਰ ਕਰਕੇ ਪਹੁੰਚੇ, ਚਾਹੇ ਉਹ ਫਲਾਈਟ ਰਾਹੀਂ ਪਹੁੰਚੇ ਆ, ਬਟ ਅੱਜ ਤੱਕ ਕਿਸੇ ਸਿਸਟਮ ਦਾ ਹਿੱਸਾ ਨਹੀਂ ਬਣੇ।
ਹੂੰ ਹੂੰ
ਨਾ ਤਾਂ ਉਹਨਾਂ ਕੋਲ ਕੋਈ ਵਰਕ ਪਰਮਿਟ ਆ, ਨਾ ਕੋਈ ਪਟੀਸ਼ਨ ਪਾਈ ਹੈ, ਨਾ ਕੋਈ ਕੇਸ ਕੋਰਟ ਵਿੱਚ ਲਾਇਆ।
ਹੂੰ
ਉਹਨਾਂ ਲਈ ਇਸ ਤਰ੍ਹਾਂ ਥੋੜ੍ਹੀ ਘਬਰਾਉਣ ਦੀ ਲੋੜ ਹੈ।
ਵਰਕ ਪਰਮਿਟ ਜਿਨ੍ਹਾਂ ਦੇ ਕੋਲ ਹੈਗੇ ਨੇ ਉਹ ਸੇਫ ਨੇ?
ਬਿਲਕੁਲ, not only work permit, ਉਹ ਸਾਰੇ ਸੇਫ ਨੇ ਜੀ।
ਹੂੰ
ਤੁਸੀਂ ਵਿਜ਼ਟਰ ਵੀਜ਼ਾ ਤੇ ਗਏ ਹੋ, ਤੁਹਾਡੇ ਕੋਲ ਛੇ ਮਹੀਨੇ ਤੱਕ ਉੱਥੇ ਰਹਿਣ ਦੀ ਪਰਮਿਸ਼ਨ ਹੈ।
ਜੀ ਹੂੰ
ਤੁਹਾਡੇ ਕੋਲ ਚਾਹੇ ਵਰਕ ਪਰਮਿਟ ਨਹੀਂ ਵੀ ਹੈ, ਬਟ ਤੁਹਾਡੇ ਕੋਲ ਛੇ ਮਹੀਨੇ ਤੱਕ ਦੀ ਐਂਟਰੀ, ਤਾਂ ਤੁਹਾਨੂੰ ਤਾਂ ਉਹ ਵੀ ਤਾਂ ਵੀ ਕੋਈ ਦਿੱਕਤ ਨਹੀਂ।
ਹੂੰ ਰਾਹੀ ਸਾਹਿਬ, ਤੁਹਾਡਾ ਤਾਂ ਲੰਬਾ ਤਜਰਬਾ ਹੈ, ਤੁਸੀਂ ਕੀ ਮੰਨਦੇ ਹੋ ਕਿ ਹਾਲਾਤ ਡੰਕੀ ਵਾਲੇ ਕਿਉਂ ਬਣੇ? ਪੰਜਾਹ ਸੱਠ ਲੱਖ ਰੁਪਈਆ ਨੌਜਵਾਨ ਲਾ ਕੇ ਜਾਂਦੇ ਨੇ, ਅਮਰੀਕਾ ਸੌਖੇ ਤਰੀਕੇ ਦੇ ਨਾਲ ਵੀਜ਼ੇ ਨਹੀਂ ਦਿੰਦਾ ਜਿਵੇਂ ਕੈਨੇਡਾ ਦੇ ਵਿੱਚ ਜਾਂਦੇ ਨੇ ਬੱਚੇ।
ਹੂੰ ਸੋਚ ਬਣੀ ਹੈ ਕਾਹਲੋਂ ਸਾਹਿਬ, ਸੌਖੇ ਤਰੀਕੇ ਵੀਜ਼ਾ ਨਹੀਂ ਦਿੰਦਾ। ਮੈਂ ਅੱਗੇ ਵੀ ਕਈ ਚੈਨਲ ਤੇ ਦੱਸ ਚੁੱਕਿਆ, ਅਮਰੀਕਾ ਉਹ ਮੁਲਕ ਆ ਜਿਹੜਾ ਦੁਨੀਆ 'ਚ ਸਭ ਤੋਂ ਜ਼ਿਆਦਾ ਵੀਜ਼ੇ ਵੰਡਦਾ। ਦੋ ਹਜ਼ਾਰ ਚੌਵੀ ਦੇ ਵਿੱਚ ਦਸ ਲੱਖ ਦਾ ਕੋਟਾ ਸੀ, ਚੌਦਾਂ ਲੱਖ ਵੀਜ਼ਾ ਜਾਰੀ ਕੀਤਾ ਅਮਰੀਕਾ ਨੇ ਸਾਰੇ ਕੰਟਰੀਜ਼ ਦੇ ਮਿਲਾ ਕੇ।
ਠੀਕ ਹੈ। ਹੂੰ ਹੂੰ
ਤਾਂ ਵੀਜ਼ਾ ਤਾਂ ਜ਼ਰੂਰ ਦਿੰਦਾ, ਬਟ ਸੌਰੀ ਟੂ ਸੇ ਸਾਡੇ ਪੰਜਾਬੀਆਂ ਦੀ ਨੀਅਤ ਵੀਜ਼ਾ ਲੈਣ ਦੀ ਨਹੀਂ ਹੁੰਦੀ।
ਹੂੰ
ਮੈਨੂੰ ਇਹ ਕਹਿਣਾ ਪੈਂਦਾ ਕਿਉਂਕਿ ਪੰਜਾਬ ਦੇ ਵਿੱਚ ਬੱਚਾ ਸਟੱਡੀ ਵੀਜ਼ਾ ਅਪਲਾਈ ਤੇ ਕਰਦਾ, ਬਟ ਉਹਨੂੰ ਪੜ੍ਹਾਈ ਕਰਨ ਦਾ ਉਹਦਾ ਮਕਸਦ ਨਹੀਂ ਹੁੰਦਾ।
ਹੂੰ
ਇਸ ਕਰਕੇ ਵੀਜ਼ਾ ਆਪਾਂ ਨੂੰ ਲੱਗਦਾ ਕਿ ਸਾਊਥ ਇੰਡੀਅਨ ਨੂੰ ਵੀਜ਼ਾ ਮਿਲਦਾ, ਦਿੱਲੀ ਵਾਲਿਆਂ ਨੂੰ ਵੀਜ਼ਾ ਮਿਲਦਾ, ਚੇਨਈ ਵਾਲਿਆਂ ਨੂੰ ਮਿਲਦਾ, ਬੰਬੇ ਵਾਲਿਆਂ ਨੂੰ ਮਿਲਦਾ। ਵੀਜ਼ਾ ਕਿਸੇ ਸਟੇਟ ਵਾਲੇ ਨੂੰ ਨਹੀਂ ਮਿਲਦਾ, ਵੀਜ਼ਾ ਇੱਕ ਜੈਨੂਅਨ ਵਿਦਿਆਰਥੀ ਨੂੰ ਮਿਲਦਾ। ਮੈਂ ਅੱਗੇ ਵੀ ਗੱਲ ਕਰ ਰਿਹਾ ਸੀ, ਜਦੋਂ ਜਿਹੜੇ ਬੱਚੇ ਵਾਪਸ ਆਏ ਆ, ਇੱਕ ਸੌ ਚਾਰ ਲੋਕ ਵਾਪਸ ਆਏ, ਅਠਾਰਾਂ ਸਾਲ ਤੋਂ ਚੌਵੀ ਸਾਲ ਤੱਕ ਦਾ ਜ਼ਿਆਦਾ ਵਰਗ ਸੀਗਾ, ਉਹ ਬੜੇ ਵਧੀਆ ਜੈਨੂਅਨ ਸਟੂਡੈਂਟ ਤੌਰ ਤੇ ਵੀਜ਼ਾ ਲੈ ਸਕਦੇ ਸੀ। ਬਾਰ੍ਹਵੀਂ ਪਾਸ ਸੀ, ਥੋੜ੍ਹੀ ਜਿਹੀ ਇੰਗਲਿਸ਼ ਦੀ ਤਿਆਰੀ ਕਰਦੇ, ਇੰਟਰਵਿਊ ਦੀ ਤਿਆਰੀ ਕਰਦੇ, ਯੂਨੀਵਰਸਿਟੀ 'ਚ ਐਡਮਿਸ਼ਨ ਲੈਂਦੇ, ਬਿਨਾਂ ਫੀਸ ਭਰੇ ਵੀਜ਼ਾ ਮਿਲਦਾ ਸੀ। ਇੱਕ ਇਕੱਲੀ ਐਮਬੈਸੀ ਫੀਸ ਭਰਨੀ ਤੇ ਸਰਵਿਸ ਫੀਸ ਭਰਨੀ, ਜੋੜ ਲਾ ਕੇ ਪੰਜਾਹ ਹਜ਼ਾਰ ਤੋਂ ਉੱਪਰ ਖਰਚਾ ਨਹੀਂ।
ਹੂੰ
ਜੇ ਤੀਹ ਹਜ਼ਾਰ ਰੁਪਏ ਸਰਵਿਸ ਫੀਸ ਹੈ, ਪੰਦਰਾਂ ਹਜ਼ਾਰ ਐਮਬੈਸੀ ਫੀਸ ਹੈ, ਤਾਂ ਪੰਤਾਲੀ ਹਜ਼ਾਰ ਰੁਪਏ 'ਚ ਤੁਸੀਂ ਸਟੱਡੀ ਵੀਜ਼ਾ ਲੈ ਸਕਦੇ ਸੀ। ਫੀਸ ਵੀਜ਼ਾ ਆਉਣ ਤੋਂ ਬਾਅਦ ਭਰਨੀ ਸੀ ਤੁਹਾਨੂੰ, ਕਿਉਂਕਿ ਯੂ ਐਸ ਉਹ ਮੁਲਕ ਹੈ ਜਿਹੜਾ ਕਹਿੰਦਾ ਤੁਸੀਂ ਵੀਜ਼ਾ ਲਓ, ਵੀਜ਼ਾ ਲੈਣ ਤੋਂ ਬਾਅਦ ਯੂਨੀਵਰਸਿਟੀ ਦੀ ਫੀਸ ਭਰਨੀ।
ਠੀਕ ਹੈ।
ਪਰ ਜਦੋਂ ਸਾਡੇ ਮਨ 'ਚ ਆ ਗਿਆ ਜੀ ਮੈਂ ਪੜ੍ਹਨੇ ਨਹੀਂ, ਹੁਣ ਮੇਰੇ ਕੋਲ ਇੱਕ ਬੱਚਾ ਆਇਆ, ਮੈਂ ਇਹਨੂੰ ਸਮਝਾ ਰਿਹਾ, ਭਰਾਵਾ ਇਹ ਯੂਨੀਵਰਸਿਟੀ ਤੈਨੂੰ ਆਫਰ ਲੈਟਰ ਮਿਲੂਗੀ, ਡਿਗਰੀ ਕਰਨ ਜਾਏਗਾ, ਚਾਰ ਸਾਲ ਦੀ ਪੜ੍ਹਾਈ ਹੈ, ਇੰਟਰਵਿਊ ਦੇਣੀ ਪੈਣੀ।
ਹੂੰ
ਨਹੀਂ ਭਾਜੀ, ਇੰਟਰਵਿਊ ਨਹੀਂ ਦੇ ਸਕਦਾ। ਉਹ ਭਰਾਵਾ, ਜੇ ਤੂੰ ਇੰਟਰਵਿਊ ਦੋ ਮਿੰਟ ਦੀ ਵੀਜ਼ਾ ਅਫਸਰ ਨਹੀਂ ਦੇ ਸਕਦਾ, ਯੂਨੀਵਰਸਿਟੀ ਚਾਰ ਸਾਲ ਪੜ੍ਹੇਗਾ ਕਿੱਦਾਂ?
ਹੂੰ ਹੂੰ
ਮਕਸਦ ਕੀ ਹੈ? ਬਸ ਅਮਰੀਕਾ ਪਹੁੰਚਣਾ, ਅਮਰੀਕਾ ਵੀ ਨਹੀਂ, ਅਮਰੀਕਾ ਪਹੁੰਚਣਾ।
ਹੂੰ
ਤੇ ਜਦੋਂ ਤੱਕ ਇਹ ਸੋਚ ਨਹੀਂ ਬਦਲਦੀ ਅਮਰੀਕਾ ਪਹੁੰਚਣਾ, ਤਦ ਤੱਕ ਇਹ ਸਿਲਸਿਲਾ ਜਾਰੀ ਰਹੇਗਾ।
ਹੂੰ
ਮੇਰੀ ਅੱਜ ਤੋਂ ਚੌਦਾਂ ਪੰਦਰਾਂ ਸਾਲ ਪੁਰਾਣੀ ਵੀਡੀਓ ਕੱਢ ਕੇ ਵੇਖੋ, ਮੈਂ ਉਦੋਂ ਵੀ ਕਿਹਾ ਸੀ ਜੋ ਗਲਤ ਹੈ ਉਹ ਗਲਤ ਹੈ, ਸ਼ਾਰਟਕਟ ਸ਼ਾਰਟਕਟ ਆ, ਕਦੀ ਚੱਲ ਗਿਆ ਚੱਲ ਗਿਆ, ਪਰ ਹੁਣ ਇਸ ਬੰਦੇ ਨੇ ਚੱਲਣ ਨਹੀਂ ਦੇਣਾ।
ਹੂੰ
ਸੋ ਇਸ ਕਰਕੇ ਲੀਗਲ ਰਸਤੇ ਪੜ੍ਹਾਈ ਕਰਨ ਜਾਣਾ, ਸਟੱਡੀ ਵੀਜ਼ਾ ਮਿਲਦਾ ਪੰਜ ਸਾਲ ਦਾ ਤੁਹਾਨੂੰ।
ਹੂੰ
ਹੁਣ ਤਾਂ ਡੋਨਲਡ ਟਰੰਪ ਨੇ ਇਲੈਕਸ਼ਨ ਤੋਂ ਪਹਿਲਾਂ ਕਹਿ ਦਿੱਤਾ ਸੀ ਸਾਡੇ ਮੁਲਕ 'ਚ ਪੜ੍ਹਾਈ ਕਰਨ ਆਓਗੇ ਤੁਹਾਨੂੰ ਗ੍ਰੀਨ ਕਾਰਡ ਦੇਵਾਂਗੇ।
ਹੂੰ ਹੂੰ
ਹੋਰ ਦੱਸੋ ਤੁਹਾਨੂੰ ਕੀ ਲਿਖ ਕੇ ਦੇ ਦੇ। ਤਾਂ ਜਦੋਂ ਤੁਹਾਨੂੰ ਇੱਕ ਮੁਲਕ ਪੜ੍ਹਾਈ ਕਰਕੇ ਪੱਕੇ ਹੋਣ ਦੇ ਲੀਗਲ ਰਸਤੇ ਮੌਕੇ ਦੇ ਰਿਹਾ, ਘੱਟ ਪੈਸੇ 'ਚ ਜੈਨੂਅਨ ਤਰੀਕੇ ਬਿਨਾਂ ਡਰ ਖੌਫ ਤੋਂ, ਫਿਰ ਆਪਾਂ ਗਲਤ ਰਸਤੇ ਅਖਤਿਆਰ ਕਿਉਂ ਕਰਦੇ ਹਾਂ?
ਹਾਂ ਹੂੰ
ਮੈਂ ਸ਼ੁਰੂਆਤ 'ਚ ਬੋਲਿਆ ਸੀ, ਅੱਜ ਤੁਸੀਂ ਪੰਜਾਹ ਲੱਖ ਰੁਪਏ ਦੀ ਡੀਲ ਕਰਕੇ ਮੈਕਸੀਕੋ ਦੀ ਬਾਰਡਰ ਟੰਪ ਕੰਧ ਟੱਪ ਕੇ ਗਏ ਹੋ, ਇਹ ਵੀ ਨਹੀਂ ਪਤਾ ਕਿ ਬੰਦੇ ਨੂੰ ਗੋਲੀ ਮਾਰ ਦੇਣੀ ਜਾਂ ਬੰਦਾ ਜੰਗਲਾਂ 'ਚ ਮਰ ਜਾਣਾ।
ਹੂੰ
ਕਿੰਨੇ ਤੁਸੀਂ ਉਹ ਫਿਲਮ ਵੇਖੀ ਹੈ ਜਿਹੜੀ ਕਈ ਫਿਲਮਾਂ ਵੀ ਇੱਥੇ ਆਈਆਂ, ਆ ਜਾ ਮੈਕਸੀਕੋ ਚਲੀਏ, ਹੈ ਨਾ?
ਬਣੀ ਹੋਈ ਹਾਂ।
ਉੱਥੇ ਜਦੋਂ ਬੰਦਾ ਜਾਂਦਾ ਇਲੀਗਲ ਰਸਤੇ ਤਾਂ ਉਹ ਨਗ ਕਹਿੰਦੇ ਨੇ, ਡੋਂਕਰ ਕਹਿੰਦਾ ਜੀ ਦਸ ਨਗ ਤੁਰੇ ਸੀ, ਛੇ ਪਹੁੰਚ ਗਏ, ਚਾਰ ਰਹਿ ਗਏ।
ਹੂੰ
ਇੱਕ ਬੰਦੇ ਨੂੰ ਨਗ ਨਾਲ ਤੋਲਿਆ ਜਾਂਦਾ ਯਾਰ, ਕਿੱਥੇ ਗਈ ਸਾਡੀ ਪੰਜਾਬੀ ਤੇ ਕੌਮ ਦੀ ਉਹ ਗੈਰਤ?
ਅੱਛਾ।
ਆਪਾਂ ਮਤਲਬ ਆਪਣੇ ਆਪ ਨੂੰ, ਸ਼ਰੀਰਾਂ ਨੂੰ, ਜ਼ਿੰਦਗੀਆਂ ਨੂੰ, ਜਾਨਾਂ ਨੂੰ ਇੱਕ ਨਗ ਵਜੋਂ ਤੋਲ ਰਹੇ ਹਾਂ।
ਹੂੰ ਹੂੰ
ਇੰਨਾ ਵਧੀਆ ਇੰਨਾ ਵਧੀਆ ਮੁਲਕ ਨੀਗਾ ਜਾਂ ਐਡਾ ਜ਼ਿਆਦਾ ਇੰਪੋਰਟੈਂਟ ਅਮਰੀਕਾ ਦਾ ਵੀਜ਼ਾ ਨਹੀਂ ਕਿ ਇੱਕ ਮਾਂ ਦੀ ਪੁੱਤ ਦੀ ਜ਼ਿੰਦਗੀ ਗਵਾ ਦਈਏ ਆਪਾਂ।
ਹੂੰ ਹੂੰ
ਪਰ ਇਹ ਵੀ ਜਦੋਂ ਸੇਕ ਲੱਗਦਾ ਫਿਰ ਕਹਿੰਦੇ ਵੀ ਏਜੰਟ ਗਲਤ ਸੀ।
ਹੂੰ ਬਿਲਕੁਲ ਹਾਂ।
ਠੀਕ ਹੈ, ਏਜੰਟ ਤਾਂ ਗਲਤ ਹੈ ਹੈ ਜੋ ਗਲਤ ਰਸਤੇ ਭੇਜ ਰਿਹਾ, ਬਟ ਗਲਤ ਕਸੂਰਵਾਰ ਬੱਚਾ ਉਹਦੇ ਮਾਂ ਪਿਓ ਵੀ ਹੈ।
ਹੂੰ
ਕਿ ਮਾਂ ਪਿਓ ਨੂੰ ਨਹੀਂ ਪਤਾ ਮੈਂ ਪੰਜਾਹ ਲੱਖ ਰੁਪਏ ਖਰਚ ਕੇ ਇਹਨੂੰ ਬਾਰਡਰ ਦੀ ਕੰਧ ਟਪਾ ਕੇ ਭੇਜ ਰਿਹਾ? ਅੱਜ ਵਾਪਸ ਆ ਕੇ ਭਾਵੇਂ ਬੱਚਾ ਜੋ ਮਰਜ਼ੀ ਕਵੇ, ਮੇਰੀ ਵੀਡੀਓ ਥੱਲੇ ਭਾਵੇਂ ਨੈਗੇਟਿਵ ਕਮੈਂਟ ਵੀ ਪੈਣਗੇ, ਉਹ ਭਾਜੀ ਕੀ ਗੱਲਾਂ ਕਰਦੇ ਹੋ, ਅੱਜ ਨੈਗੇਟਿਵ ਕਮੈਂਟ ਥੱਲੇ ਪੈਣਗੇ, ਸਰਦਾਰਾ ਬੋਲਦਾ, ਬਟ ਆਪਣੇ ਆਪ ਨੂੰ ਅੱਖਾਂ ਬੰਦ ਕਰਕੇ ਸ਼ੀਸ਼ੇ ਮੂਹਰੇ ਖੜ੍ਹ ਕੇ ਵੇਖਿਓ ਕਿ ਤੁਹਾਨੂੰ ਪਤਾ ਨਹੀਂ ਸੀ ਕਿ ਮੈਨੂੰ ਬੰਦੇ ਨੇ ਕੰਧ ਟਪਾਉਣੀ, ਮੈਂ ਗਲਤ ਰਸਤਾ ਅਖਤਿਆਰ ਕਰ ਰਿਹਾ।
ਹੂੰ ਹੂੰ ਪਤਾ ਸਾਰਾ ਹੁੰਦਾ। ਹੂੰ ਹੂੰ ਹੂੰ
ਔਰ ਪੰਜਾਹ ਲੱਖ ਕਿਸ ਚੀਜ਼ ਦਾ ਦੇ ਰਹੇ ਹੋ?
ਹੂੰ
ਜੇ ਵਿਜ਼ਟਰ ਵੀਜ਼ਾ ਮੇਰੇ ਕੋਲ ਆਉਂਦਾ ਮੈਂ ਪੱਚੀ ਪੰਜਾਹ ਹਜ਼ਾਰ ਚ ਲਵਾ ਰਿਹਾ, ਆਪਣੀ ਫੀਸ ਲੈ ਲਾਂ ਪੱਚੀ ਹਜ਼ਾਰ ਰੁਪਈਆ, ਤਾਂ ਵੀ ਤੀਹ ਪੈਂਤੀ ਹਜ਼ਾਰ ਚ ਲੱਗ ਜਾਂਦਾ। ਤੁਸੀਂ ਪੈਂਤੀ ਲੱਖ ਕਾਹਦਾ ਦੇ ਰਹੇ ਹੋ?
ਹੂੰ
ਪਤਾ ਸਾਰਿਆਂ ਨੂੰ ਹੁੰਦਾ, ਪਰ ਗੱਲ ਇਹ ਨਾ ਕਿ ਜਾਂ ਖਰਬੂਜਾ ਵੱਜੇ ਚਾਕੂ ਤੇ ਜਾਂ ਚਾਕੂ ਵੱਜੇ ਖਰਬੂਜੇ ਤੇ, ਵੱਢਿਆ ਖਰਬੂਜੇ ਨੂੰ ਜਾਣਾ।
ਹੂੰ
ਪਤਾ ਸਾਰਿਆਂ ਨੂੰ ਹੁੰਦਾ। ਹਾਂ, ਗਲਤ ਸਿਸਟਮ ਦਾ ਹਿੱਸਾ ਤੁਸੀਂ ਆਪ ਬਣੇ, ਤੁਹਾਡੇ ਮਾਂ ਪਿਓ ਬਣੇ, ਰਹਿੰਦਾ ਖੁੰਦਾ ਏਜੰਟ ਬਣਿਆ।
ਹੂੰ
ਹੁਣ ਜਿਹੜਾ ਇੱਕ ਉਹ ਟਰੈਵਲ ਏਜੰਟ ਹੈ, ਜਿਹਦਾ ਨਾ ਕੋਈ ਦਫ਼ਤਰ, ਨਾ ਕਿਸੇ ਨਾਲ ਰੈਗੂਲੇਟਡ ਆ, ਦਫ਼ਤਰਾਂ 'ਚ ਕੋਈ ਬਹਿੰਦਾ ਨਹੀਂ, ਹੋਟਲ 'ਚ ਬੈਠ ਕੇ, ਕਿਸੇ ਰੈਸਟੋਰੈਂਟ 'ਚ ਬੈਠ ਕੇ, ਬਾਹਰ ਗੱਡੀਆਂ 'ਚ ਬੈਠ ਕੇ ਡੀਲ ਹੁੰਦੀ ਹੈ।
ਹੂੰ
ਤੁਹਾਨੂੰ ਪਤਾ ਕਿ ਮੈਂ ਗਲਤ ਰਸਤੇ ਅਖਤਿਆਰ ਕਰ ਰਿਹਾ, ਪਤਾ ਸਾਰਿਆਂ ਨੂੰ, ਅੰਦਰੋਂ ਸਭ ਨੂੰ ਪਤਾ ਹੁੰਦਾ। ਬਟ ਗੱਲ ਇਹ ਕਿ ਅੱਜ ਆਪਾਂ ਸਿਰਫ ਇੱਕੋ ਚੀਜ਼ ਨੂੰ ਕਹਿ ਦਈਏ ਜੀ ਆਹ ਏਜੰਟ ਗਲਤ, ਏਜੰਟ ਗਲਤ ਹੈ।
ਹੂੰ
ਏਜੰਟ ਗਲਤ ਹੈ, ਸੌ ਪਰਸੈਂਟ ਗਲਤ ਹੈ, ਪਰ ਉਸ ਏਜੰਟ ਕੋਲ ਤੁਸੀਂ ਗਏ ਸੀ, ਉਹ ਤੁਹਾਡੇ ਘਰ ਥੋੜ੍ਹੀ ਆਇਆ ਸੀ।
ਹੂੰ
ਇਹ ਵੀ ਸੋਚੋ ਨਾ ਭਾਜੀ। ਸੋ ਇਸ ਕਰਕੇ ਜਦੋਂ ਤੱਕ ਅਸੀਂ ਗਲਤ ਰਸਤੇ ਅਖਤਿਆਰ ਕਰਨੇ ਬੰਦ ਨਹੀਂ ਕਰਾਂਗੇ, ਇਹ ਸਿਲਸਿਲੇ ਜਾਰੀ ਰਹਿਣਗੇ। ਮੇਰੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਅੱਜ ਵੀ ਹੱਥ ਬੰਨ੍ਹ ਕੇ ਬੇਨਤੀ, ਭਰਾਵੋ, ਅੱਜ ਵੀ ਬੜੇ ਲੀਗਲ ਰਸਤੇ ਨੇ।
ਹੂੰ
ਤੁਸੀਂ ਕੈਨੇਡਾ ਜਾਣਾ, ਤੁਸੀਂ ਅਮਰੀਕਾ ਜਾਣਾ, ਤੁਸੀਂ ਆਸਟ੍ਰੇਲੀਆ ਜਾਣਾ, ਤੁਸੀਂ ਨਿਊਜ਼ੀਲੈਂਡ ਜਾਣਾ, ਇੱਕ ਨਹੀਂ ਪੈਂਤੀ ਮੁਲਕਾਂ 'ਚ ਆਰ ਐਸ ਗਲੋਬਲ ਭੇਜਦੀ ਪਿਛਲੇ ਸਤਾਰਾਂ ਸਾਲ ਤੋਂ। ਲੀਗਲ ਰਸਤੇ ਨੇ। ਤੁਸੀਂ ਕੰਮ ਕਰਨ ਜਾਣਾ ਯੂਰਪ 'ਚ, ਵਰਕ ਪਰਮਿਟ ਤੇ ਜਾਇਆ ਜਾ ਸਕਦਾ, ਬਹੁਤ ਘੱਟ ਪੈਸੇ ਜਾਇਆ ਜਾ ਸਕਦਾ।
ਹੂੰ
ਪਰਿਵਾਰ ਨਾਲ ਪੱਕੇ ਤੌਰ ਤੇ ਕੈਨੇਡਾ ਜਾਣਾ, ਆਸਟ੍ਰੇਲੀਆ ਜਾਣਾ, ਕਈ ਰਸਤੇ ਨੇ। ਆਪਣੇ ਆਪ ਨੂੰ ਅੱਜ ਨਹੀਂ ਤਿਆਰ ਹੈਗੇ, ਸਾਲ ਬਾਅਦ ਤਿਆਰ ਹੋ ਜਾਓਗੇ। ਇੱਕ ਮੁਲਕ ਤੁਹਾਡੇ ਕੋਲ ਛੇ ਬੈਂਡ ਮੰਗਦਾ, ਅੱਜ ਅੱਜ ਪੜ੍ਹ ਕੇ ਛੇ ਮਹੀਨੇ ਤਿਆਰੀ ਕਰਕੇ ਸਾਲ ਬਾਅਦ ਚੱਲ ਜਾਓਗੇ। ਬਟ ਇਦਾਂ ਦਾ ਮੁੜ ਕੇ ਛੇ ਮਹੀਨੇ ਬਾਅਦ, ਸਾਲ ਬਾਅਦ ਖਮਿਆਜ਼ਾ ਨਹੀਂ ਭੁਗਤਣਾ ਪਏਗਾ ਕਿ ਹੱਥ ਕੜੀਆਂ ਲਾ ਕੇ, ਬੇੜੀਆਂ ਲਾ ਕੇ, ਤੁਹਾਨੂੰ ਬੇਇੱਜ਼ਤ ਕਰਕੇ ਉਸ ਮੁਲਕ ਚੋਂ ਕੱਢਿਆ ਜਾਵੇ।
ਹੂੰ ਰਾਹੀ ਸਾਹਿਬ, ਵੈਸੇ ਤਾਂ ਮੈਸੇਜ ਵੱਡਾ ਦਿੱਤਾ ਟਰੰਪ ਨੇ ਕਿ ਜਿਹੜੇ ਤਾਜ਼ਾ ਹੀ ਗਏ ਸੀਗੇ ਉਹਨਾਂ ਨੂੰ ਵਾਪਸ ਭੇਜਤਾ।
ਜਾਓਗੇ ਤਾਂ ਕਾਨੂੰਨ ਤੇ। ਜੀ
ਹੁਣ ਮੈਕਸੀਕੋ ਤੇ ਹਾਲਾਤ ਕੀ ਨੇ ਉੱਥੇ ਬਾਰਡਰ ਤੇ? ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਿਲਸਿਲਾ ਬੰਦ ਹੋ ਜਾਊਗਾ ਉੱਥੋਂ ਕੰਧ ਟੱਪਣ ਵਾਲਾ?
ਭਾਜੀ, ਵੈਸੇ ਤਾਂ ਮੇਰਾ ਇਹ ਖੈਰ ਕਿੱਤਾ ਜਾਂ ਪੇਸ਼ਾ ਨਹੀਂ ਹੈ, ਮੇਰੇ ਬਹੁਤ ਘੱਟ ਇਹੋ ਜਿਹੇ ਬੰਦਿਆਂ ਨਾਲ ਗੱਲਬਾਤ ਹੁੰਦੀ, ਕਿਉਂਕਿ ਸਾਡਾ ਕੰਮ ਹੀ ਨਹੀਂ, ਕਹਿੰਦੇ ਜਿਸ ਪਿੰਡ ਹੀ ਜਾਣਾ ਉਹਦਾ ਰਾਹ ਕਿਉਂ ਪੁੱਛਣਾ ਆਪਾਂ।
ਹੂੰ ਹੂੰ ਹੂੰ
ਪਰ ਜਿੰਨੇ ਕੁ ਖਬਰਾਂ ਤੁਸੀਂ ਪੜ੍ਹੀਆਂ ਸੁਣੀਆਂ, ਉਨੇ ਕੁ ਮੈਂ ਸੁਣੀਆਂ ਹੋਣਗੀਆਂ। ਹਾਂ ਵੀ ਐਸ ਐਮ ਐਮਰਜੈਂਸੀ ਦਾ ਮਾਹੌਲ ਹੈ ਮੈਕਸੀਕੋ ਉੱਤੇ ਵੀ, ਬਾਕੀ ਸਾਰੇ ਏਅਰਪੋਰਟ ਉੱਤੇ ਵੀ, ਔਰ ਇਹ ਹਾਲੇ ਮਹੀਨਾ, ਦੋ ਮਹੀਨਾ, ਤਿੰਨ ਮਹੀਨੇ ਰਹੇਗਾ, ਜਦ ਤੱਕ ਕਲੀਅਰ ਕੱਟ ਮੈਸੇਜ ਸਾਰੇ ਲੋਕਾਂ ਤੱਕ ਪਹੁੰਚ ਨਹੀਂ ਜਾਂਦਾ।
ਹੂੰ
ਬਟ ਯੈਸ, ਮੈਂ ਇਸ ਵੀਡੀਓ ਇੰਨਾ ਜ਼ਰੂਰ ਮੈਸੇਜ ਦੇ ਦਿਆਂ, ਅਗਰ ਤੁਹਾਡੇ ਕੋਲ ਲੀਗਲ ਵੀਜ਼ਾ ਹੈ, ਤੁਸੀਂ ਘੁੰਮਣ ਫਿਰਨ ਗਏ ਹੋ, ਤੁਹਾਡੇ ਕੋਲ ਛੇ ਮਹੀਨੇ ਤੱਕ ਦਾ ਸਮਾਂ, ਤੁਸੀਂ ਉੱਥੇ ਰਹਿ ਸਕਦੇ ਹੋ, ਬਟ ਕੰਮ ਬਿਲਕੁਲ ਨਹੀਂ ਕਰ ਸਕਦੇ ਜੇ ਤੁਸੀਂ ਵਿਜ਼ਟਰ ਵੀਜ਼ਾ ਤੇ ਗਏ ਹੋ।
ਹੂੰ ਠੀਕ ਹੈ। ਹੂੰ
ਤੁਹਾਡੇ ਕੋਲ ਸਟੂਡੈਂਟ ਵੀਜ਼ਾ ਹੈ, ਤੁਸੀਂ ਔਨ ਕੈਂਪਸ, ਆਫ ਕੈਂਪਸ ਸ਼ਰਤਾਂ ਮੁਤਾਬਕ ਕੰਮ ਕਰ ਸਕਦੇ ਹੋ। ਤੁਹਾਡੇ ਕੋਲ ਵਰਕ ਪਰਮਿਟ ਹੈ, ਕੰਮ ਕਰ ਸਕਦੇ ਹੋ। ਜਾਂ ਫਿਰ ਤੁਸੀਂ ਅਸਾਈਲਮ ਵਗੈਰਾ ਪਾਇਆ, ਤੁਹਾਡਾ ਕੇਸ ਚੱਲ ਰਿਹਾ, ਕਿਉਂਕਿ ਉਹ ਵੀ ਨੱਬੇ ਦਿਨਾਂ ਬਾਅਦ ਤੁਹਾਨੂੰ ਵਰਕ ਪਰਮਿਟ ਮਿਲ ਜਾਂਦਾ, ਤੁਸੀਂ ਕਿਤੇ ਵੀ ਲੀਗਲੀ ਕੰਮ ਕਰ ਸਕਦੇ ਹੋ।
ਹੂੰ ਹੂੰ ਹੂੰ
ਉਹਨਾਂ ਨੂੰ ਕੋਈ ਸਮੱਸਿਆ ਨਹੀਂ। ਸਮੱਸਿਆ ਉਹਨਾਂ ਬੱਚਿਆਂ ਨੂੰ ਹੈ ਜਿਹੜੇ ਹੁਣ ਤਿੰਨ ਚਾਰ ਛੇ ਮਹੀਨੇ ਪਹਿਲਾਂ ਗਏ, ਹਾਲੇ ਕਿਤੇ ਉਹਨਾਂ ਨੇ ਆਪਣੇ ਆਪਣੇ ਡਾਕੂਮੈਂਟ ਅਪਲਾਈ ਨਹੀਂ ਕੀਤੇ, ਕਿਸੇ ਕੋਰਟ 'ਚ ਕੇਸ ਹੀ ਨਹੀਂ ਲਾਇਆ, ਕੋਈ ਪਟੀਸ਼ਨ ਦਾਇਰ ਨਹੀਂ ਕੀਤੀ। ਸੋ ਅਨਡਾਕੂਮੈਂਟ ਬੰਦੇ, ਅਨਡਾਕੂਮੈਂਟਡ ਪਲੱਸ ਜਿਨ੍ਹਾਂ ਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਕ੍ਰਿਮੀਨਲ ਰਿਕਾਰਡ ਜਾਂ ਕੋਈ ਉੱਥੇ ਊਚ ਨੀਚ ਹੋਈ ਹੈ, ਕਿਸੇ ਤੁਸੀਂ ਪੁਲਿਸ ਰਿਕਾਰਡ ਵਿੱਚ ਆ ਗਏ ਹੋ, ਉਹਨਾਂ ਦਾ ਇਸ ਟਾਈਮ ਜ਼ਿਆਦਾ ਖਤਰਾ ਬਣਿਆ। ਔਰ ਤਕਰੀਬਨ ਅੱਠ ਹਜ਼ਾਰ ਬੰਦਿਆਂ ਦੀ ਸੂਚੀ ਆਲਰੇਡੀ ਬਣ ਚੁੱਕੀ ਹੈ, ਜੋ ਛੇਤੀ ਤੁਸੀਂ ਜਹਾਜ਼ ਭਰ ਭਰ ਵਾਪਸ ਹੁੰਦੇ ਦੇਖੋਗੇ।
ਹੂੰ ਰਾਹੀ ਸਾਹਿਬ, ਨੰਬਰ ਤੇ ਵੈਸੇ ਬਹੁਤ ਵੱਡਾ ਹੋਏਗਾ ਲੱਖਾਂ ਦੇ ਵਿੱਚ, ਇਹਨਾਂ ਦਾ ਹੋਏਗਾ ਕੀ ਫਿਰ? ਸਾਰਿਆਂ ਨੂੰ ਵਾਪਸ ਆਉਣਾ ਹੀ ਪਏਗਾ ਕਿ ਜਾਂ ਇਹਦੇ ਵਿੱਚੋਂ ਛਾਂਟੀ ਹੋਏਗੀ?
ਇਸ ਟਾਈਮ ਇਹ ਕਹਿਣਾ ਹਾਲੇ ਮੁਸ਼ਕਲ ਹੈ ਭਾਜੀ, ਬਟ ਜਿੰਨਾ ਕੁ ਲੱਗ ਰਿਹਾ, ਜਿੰਨਾ ਕੁ ਮੈਸੇਜ ਦੇ ਦਿੱਤਾ ਉਹਨੇ, ਫਿਲਹਾਲ ਤੈਨੂੰ ਵਾਪਸ ਆਉਣਾ ਹੀ ਪਏਗਾ। ਹਾਂ, ਕੱਲ੍ਹ ਨੂੰ ਕੋਈ ਉੱਥੇ ਨਵੀਂ ਸੰਸਥਾ ਖੜੀ ਹੋ ਕੇ ਕੋਰਟ 'ਚ ਕੇਸ ਲਾ ਦੇ, ਕੋਈ ਨਵੇਂ ਸਟੇ ਲੈ ਲੇ, ਉਹ ਗੱਲ ਵੱਖਰੀ।
ਹਾਂ
ਪਰ ਜਿਹੜਾ ਅੱਠ ਹਜ਼ਾਰ ਬੰਦਾ ਤਿਆਰ ਹੈ ਤੇ ਤਿਆਰ ਹੀ ਆ।
ਹੂੰ
ਇਸ ਤੋਂ ਇਲਾਵਾ ਤਕਰੀਬਨ ਹੋਰ ਸਵਾ ਲੱਖ ਬੰਦੇ ਦੀ ਲਿਸਟ ਤਿਆਰ ਕੀਤੀ ਜਾ ਰਹੀ ਹੈ।
ਪੰਜਾਬੀ ਬਹੁਤ ਵੱਡੀ ਗਿਣਤੀ 'ਚ ਹੋਣਗੇ ਇਹਦੇ,
ਪੰਜਾਬੀ ਹੈ, ਹਰਿਆਣੀ ਹੈ, ਹਰਿਆਣਵੀ ਹੈ ਐਂਡ ਗੁਜਰਾਤੀ ਹੈ।
ਗੁਜਰਾਤ ਦੇ।
ਇਹ ਤਿੰਨ ਮੇਜਰ ਸਟੇਟਸ ਹੈ।
ਹੂੰ
ਹੁਣ ਦੇਖੋ, ਜਦੋਂ ਵਾਪਸ ਇੱਕ ਸੌ ਚਾਰ ਬੰਦੇ ਆਏ ਨੇ, ਤੇਤੀ ਬੰਦੇ ਮੈਂ ਕਿਹਾ ਗੁਜਰਾਤ ਦੇ ਸੀ ਤੇ ਇਕੱਤੀ ਹਰਿਆਣੇ ਦੇ ਸੀ, ਤੀਹ ਬੰਦੇ ਪੰਜਾਬ ਦੇ ਸੀ।
ਰਾਈਟ,
ਫਿਰ ਵੀ ਜਹਾਜ਼ ਕਿੱਥੇ ਚੜਾ ਲਾਇਆ ਗਿਆ? ਅੰਮ੍ਰਿਤਸਰ ਏਅਰਪੋਰਟ ਤੇ, ਕਿਉਂਕਿ ਪੰਜਾਬ ਨੂੰ ਹਮੇਸ਼ਾ ਕਿਤੇ ਨਾ ਕਿਤੇ ਨੁਕਸਾਨ ਨਿਸ਼ਾਨਾ ਬਣਾਇਆ ਜਾਣਾ ਕਿ ਜਹਾਜ਼ ਅਹਿਮਦਾਬਾਦ ਨਹੀਂ ਉਤਰ ਸਕਦਾ ਸੀ, ਉੱਥੇ ਏਅਰਪੋਰਟ ਨਹੀਂ ਹੈਗਾ।
ਪੰਜਾਬ ਦੇ। ਹੂੰ ਹੂੰ ਹੂੰ
ਸੋ ਖੈਰ, ਇਹ ਪੋਲੀਟੀਕਲ ਗੱਲਾਂ ਨੇ, ਮੇਰਾ ਮੁੱਦਾ ਪੋਲੀਟੀਕਲ ਗੱਲਾਂ ਕਰਨਾ ਨਹੀਂ। ਸਰਕਾਰਾਂ ਜਾਣਨ ਤੇ ਸਰਕਾਰਾਂ ਦੇ ਸਿਸਟਮ ਜਾਣਨ, ਬਟ ਮੈਂ ਬੀਇੰਗ ਅ ਕੰਸਲਟੈਂਟ ਇੱਕ ਬੱਚੇ ਨੂੰ, ਉਹਦੇ ਮਾਂ ਪਿਓ ਨੂੰ ਇਹ ਐਡਵਾਈਸ ਕਰ ਸਕਦਾ, ਰੱਬ ਦਾ ਵਾਸਤਾ ਸਿੱਧੇ ਰਸਤੇ ਜਾਓ, ਲੀਗਲ ਰਸਤੇ ਜਾਓ, ਘੱਟ ਪੈਸੇ ਜਾਓ, ਬਿਨਾਂ ਜਾਨ ਦੇ ਜੋਖਮ ਤੋਂ ਜਾਓ, ਤਾਂ ਕਿ ਤੁਸੀਂ ਇੱਕ ਬੈਟਰ ਫਿਊਚਰ ਵੇਖ ਸਕੋ। ਨਹੀਂ ਐਲੀਜੀਬਿਲਟੀ ਬਣਦੀ, ਨਹੀਂ ਆਇਲਟਸ ਕੀਤੀ ਜਾਂਦੀ, ਨਹੀਂ ਇੰਟਰਵਿਊ ਕਲੀਅਰ ਕੀਤੀ ਜਾਂਦੀ, ਉਹ ਇੱਥੇ ਪੈਸੇ ਲਾ ਕੇ ਕੰਮ ਧੰਦਾ ਸ਼ੁਰੂ ਕਰ ਲਓ, ਇੱਥੇ ਬਥੇਰਾ ਕੁਛ ਹੈਗਾ।
ਹੂੰ ਠੀਕ ਹੈ ਰਾਹੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦਿੱਤੀ ਤੁਸੀਂ।